ਤੇ ਆਹ ਸਾਹਮਣੇ ਘਰ ਆ ਗਿਆ Punjabi travel couple ਵਾਲਿਆਂ ਦਾ, ਉਹਨਾਂ ਦਾ ਘਰ ਬਣਦਾ। ਹਾਂ ਬਾਈ, ਤੂੰ ਦੇ ਕੋਈ ਵਿਚਾਰ।
ਵਿਚਾਰ ਦੇ ਮੈਂ 2 ਮਿੰਟ, ਮੈਨੂੰ ਮਾੜਾ ਪੈਗ ਪੁਗ ਲਾਉਣ ਦੇ।
ਇਹ ਵੀ ਉਹਨਾਂ ਦੀ ਰੀਸ ਕਰਦਾ ਗੋਪੀ ਦੀ, ਉਵੇਂ ਪਰਨਾ ਬੰਨ ਕੇ। ਹੁਣ ਦੇਖਿਓ ਉਵੇਂ ਬੰਨੂਗਾ। ਇਹਨੂੰ ਆਇਆ ਮੈਂ ਵੀ ਖਾਣੀ ਫੇਮਸ ਹੋ ਜਾਊਂਗਾ। ਇੱਧਰ ਸਟੂਡੀਓ ਸਾਰਿਆਂ ਦੀਆਂ ਫੋਟੋਆਂ ਖਿੱਚੀ ਜਾਂਦਾ ਹੈਗਾ।
ਬੇਬੇ ਨੂੰ ਨਾਲ ਜਾ ਕੇ।
ਆਹ ਵੇਖੋ ਸਕੂਟਰੀ, ਤੇ ਆਪਾਂ ਵੀ ਦੇਖਦੇ ਆਂਗੇ, ਅਸੀਂ ਲੈ ਕੇ ਆਵਾਂਗੇ। ਆਪਾਂ ਉਹ ਲੈ ਕੇ ਆਵਾਂਗੇ ਜਿਹੜੀ ਓਲਾ ਦੀ ਹੈ। ਇੱਧਰ ਆਪਾਂ ਨੇ ਤਾਰਾ ਹਲਵਾਈ ਲਾ ਰੱਖਿਆ ਹੈਗਾ, ਪਕੌੜੇ ਪਕੌੜੇ ਬਣਾ ਤੇ ਇਹ ਸਬਜ਼ੀ ਤਿਆਰ ਕਰੀ ਜਾਂਦਾ। ਆਹ ਟੈਂਟ ਤਾਂ ਲਾਤੇ ਹੈਗੇ। ਉਹ ਪਰਾਂ ਹਲਵਾਈ ਲੱਗਿਆ ਪਿਆ। ਤੇ ਆਹ ਸਾਹਮਣੇ ਘਰ ਆ ਗਿਆ Punjabi travel couple ਵਾਲਿਆਂ ਦਾ, ਉਹਨਾਂ ਦਾ ਘਰ ਬਣਦਾ। ਹਾਂ ਬਾਈ, ਤੂੰ ਦੇ ਕੋਈ ਵਿਚਾਰ।
ਵਿਚਾਰ ਦੇ ਮੈਂ 2 ਮਿੰਟ, ਮੈਨੂੰ ਮਾੜਾ ਪੈਗ ਪੁਗ ਲਾਉਣ ਦੇ।
ਇਹ ਵੀ ਉਹਨਾਂ ਦੀ ਰੀਸ ਕਰਦਾ ਗੋਪੀ ਦੀ, ਉਵੇਂ ਪਰਨਾ ਬੰਨ ਕੇ। ਹੁਣ ਦੇਖਿਓ ਉਵੇਂ ਬੰਨੂਗਾ। ਇਹਨੂੰ ਆਇਆ ਮੈਂ ਵੀ ਖਾਣੀ ਫੇਮਸ ਹੋ ਜਾਊਂਗਾ। ਆਏਂ ਨਹੀਂ ਫੇਮਸ ਹੁੰਦਾ। ਮੈਂ ਬੈਠਾ ਸਾਡਾ ਇਕਬਾਲ ਸਿੰਘ। ਕਿਵੇਂ ਆ? ਕੀ ਹਾਲ ਨੇ? ਤੈਂ ਖਾ ਲਿਆ ਸਾਰਾ ਕੁਝ ਹੈ? ਗੁਲਾਬ ਗਲੂਬ ਜਾਮਣਾ ਨਾਲ ਰੱਜ ਗਿਆ? ਠੀਕ ਆ, ਆਪਾਂ ਵੀ ਟੈਂਕੀ ਫੁੱਲ ਹੈਗੀ। ਤੇਰੀ ਟੈਂਕੀ ਫੁੱਲ ਹੈਗੀ? ਇਹਦੀ ਵੀ ਟੈਂਕੀ ਫੁੱਲ ਹੈਗੀ। ਤੇ ਬਾਕੀ ਇੱਧਰ ਬਣਾਈ ਜਾਂਦੇ ਨੇਗੇ ਸਾਰਾ ਸਮਾਨ। ਆ ਪਕੌੜੇ ਕੱਢੀ ਜਾਂਦੇ ਆ ਪਨੀਰ ਵਾਲੇ। ਇੱਧਰ ਟੈਂਟ 'ਚ ਸਮਾਨ ਲਾਇਆ ਪਿਆ ਹੈਗਾ ਤੇ ਸਾਡਾ ਗੁਰਫਤਿਹ ਕੁਰਸੀਆਂ ਸੈੱਟ ਕਰੀ ਜਾਂਦਾ ਹੈਗਾ। ਕਰਦੇ ਕਰਦੇ ਸੈੱਟ ਫੜਾ ਦੇ। ਇੱਧਰ ਸਟੂਡੀਓ ਸਾਰਿਆਂ ਦੀਆਂ ਫੋਟੋਆਂ ਖਿੱਚੀ ਜਾਂਦਾ ਹੈਗਾ।
ਬੇਬੇ ਨੂੰ ਨਾਲ ਜਾ ਕੇ। ਉੱਥੇ ਆ ਰਹਾ ਹੈ। ਉਹ ਤੇਰੀ ਫੋਟੋ ਲੈ, ਲੱਤ ਜਾ ਕੇ ਖੜ ਗਏ।
ਇੱਧਰ ਮੇਰਾ ਪੁੱਤ ਕੰਮ ਕਰਾ ਰਿਹਾ ਹੈ, ਕੁਰਸੀਆਂ ਸੈੱਟ ਕਰ ਰਿਹਾ ਹੈ। ਆ ਸਾਰੀਆਂ ਕੁਰਸੀਆਂ ਨੇ ਸੈੱਟ ਕਰੀਆਂ ਨੇ। ਲਾਈਨ 'ਚ ਕਰੂੰਗਾ ਇਹਦਾ, ਕਰਦੇ ਲਾਈਨ 'ਚ। ਹਾਂ, ਫਿਰ ਰੋਟੀ ਖਾਣਗੇ ਸਾਰੇ ਜਾਣੇ। ਬਸ ਹੁਣ ਰੋਟੀ ਲਾਉਣ ਲੱਗਦੇ ਆ। ਵੱਜ ਗਏ, 3 ਵੱਜ ਗਏ ਆ। ਫਤਿਹ ਨੇ ਤਾਂ ਸਪੈਸ਼ਲ ਮੇਜ਼ ਲਾ ਲਿਆ, ਸਪੈਸ਼ਲ ਮੇਜ਼ ਤੇ ਰੋਟੀ ਖਾਈ ਜਾਂਦਾ ਹੈਗਾ।
ਬੋਤਲ ਚੈਲੰਜ ਕਰਦੇ ਨੇ।
ਨਹੀਂ।
ਚੱਲ ਚੱਲ।
ਤਜਵਾਰੀ
ਬਾਈ ਕਰੋ ਇਕੱਠੇ ਯਾਰ।
ਕਿਆ ਵਜਾ ਕਰੀ ਹੈ?
ਮੈਨੂੰ ਥੋੜਾ ਜਿਹਾ ਕੰਮ ਸੀ ਘਰੇ, ਮੈਂ ਤੇ ਗੁਰਫਤਿਹ ਸਕੂਟਰੀ ਤੇ ਜਾਂਦੇ ਅੱਜ। ਬਾਹਰ ਟਾਈਮ ਬਾਅਦ ਆ ਸਕੂਟਰੀ ਚਲਾਈ ਹੈ। ਜੈਲੀਓ ਸਕੂਟਰੀ ਹੈ, ਪ੍ਰਮੋਸ਼ਨ ਵੀ ਹੋ ਗਈ ਇਹਨੇ ਨਾਲ, ਹਨਾ ਫਤਿਹ? ਹਾਂ, ਵੇਖੋ ਸਕੂਟਰੀ ਤੇ ਆਪਾਂ ਵੀ ਦੇਖਦੇ ਆਂਗੇ, ਅਸੀਂ ਲੈ ਕੇ ਆਵਾਂਗੇ। ਆਪਾਂ ਉਹ ਲੈ ਕੇ ਆਵਾਂਗੇ ਜਿਹੜੀ ਓਲਾ ਦੀ ਹੈ। ਐਂ ਪਹਿਲਾਂ ਕਿਹੜਾ ਪੈਸੇ ਲਾਉਣੇ ਪੈਣਗੇ, ਉਦੋਂ ਬਾਅਦ ਨਾ ਕੋਈ ਖਰਚਾ, ਚਾਰਜ ਕਰਕੇ ਕਿਤੇ ਮਰਜ਼ੀ ਲੈ ਜੇ। ਸਕੂਟਰੀ ਤਾਂ ਇਹ ਵੀ ਸੋਹਣੀ ਆ, ਖਰ ਸੋਹਣੀ ਲੱਗੀ ਫਤਿਹ ਸਕੂਟਰੀ। ਲੈ ਲਈ, ਲੈ ਲਈ ਆਪਾਂ, ਚੱਲ ਦੇਖਦੇ ਆਂ।
ਚਾਰਜ ਵਾਲੀ ਤਾਂ ਦੇਖ ਲਓ।
ਬਾਕੀ ਇੱਧਰ ਸਾਡੀ ਆ ਗਲੀ ਬਣਦੀ ਸੀਗੀ, ਮੈਂ ਘਰੇ ਗੇੜਾ ਮਾਰਨ ਆਇਆ ਸੀਗਾ, ਮੈਂ ਕਿਹਾ ਦੇਖਦੇ ਆਂ ਵੀ ਮਿਸਤਰੀ ਕਿੱਥੇ ਤੱਕ ਆ ਗਿਆ। ਇਹਦਾ ਉੱਥੇ ਉੱਥੇ ਹੀ ਪਈ ਹੈ ਜਿੱਥੇ ਤੱਕ ਕੱਲ ਬਣਾਈ ਸੀ। ਪਤਾ ਨਹੀਂ ਕੀ ਚੱਕਰ ਹੋ ਗਿਆ, ਇਹ ਪਤਾ ਨਹੀਂ ਇੱਟਾਂ ਉੱਟਾਂ ਨਹੀਂ ਆਈਆਂ। ਆ ਇੱਥੇ ਤੱਕ ਬਣਾਤੀ ਨਾਲ ਹੀ, ਬਾਕੀ ਇਹਦੇ ਵਿੱਚ ਅਜੇ ਸਮਾਨ ਪਊਗਾ। ਇਹ ਬਣਾ ਕੇ ਫਿਰ ਆਪਣੇ ਵਾਲੀ ਲੱਗਣਗੇ ਬਣਾਉਣ, ਕੱਲ੍ਹ ਕੁੱਲ ਨੂੰ ਲੱਗ ਜਾਣਗੇ ਮੇਰੇ ਹਿਸਾਬ ਨਾਲ ਆਪਣੇ ਵਾਲੀ ਬਣਾਉਣ।
ਆ ਜਾ।
ਦੱਸੂ।
ਹਾਂ।
ਇਹ ਪੁੱਤ ਕੱਪੜੇ ਬਦਲਾ ਕੇ ਜਾਇਆ ਕਰ ਤੂੰ।
ਹਾਂ।
ਖੇਤ ਆ ਸੂਟਾਂ ਵਾਸਤੇ ਅਲੱਗ ਦੋ ਰੱਖੇ।
ਠੀਕ ਹੈ।
ਹਾਂ, ਤੇ ਆਈ ਅਸੀਂ ਕਰਦੀਆਂ।
ਹਾਂ।
ਜੇ ਕਪਾਹ ਨਰਮਾ ਚੁਗਣ ਜਾਂਦੀਆਂ ਤੇ ਦੋ ਸੂਟ ਰੱਖਦੀਆਂ।
ਹੂੰ। ਠੀਕ ਹੈ।
ਉਹ ਧੋ ਲਿਆ, ਉਹ ਇੱਕ ਦੂਜਾ ਫੇਰ ਪਾ ਲਿਆ।
ਠੀਕ ਹੈ।
ਹਾਂ, ਸਾਡੇ ਸਾਰੇ ਹੀ ਉਹ ਕਿਤੇ ਹੁਣ ਐ ਵੀ ਕਪਾਹ ਨਰਮਾ ਚੁਗ ਲਿਆ ਸਮਾਪਤੀ ਪਿਛਲੇ, ਫਿਰ ਉਹ ਸਿੱਕਰੀਆਂ ਬਣ ਜਾਂਦੀਆਂ, ਟਿੰਡੇ ਤੋੜਦੀਆਂ, ਫਿਰ ਉਹ ਦੋਨੇ ਸੂਟ ਖਤਮ ਹੋ ਜਾਂਦੇ।
ਬਸ ਠੀਕ। ਹੂੰ। ਜੋ ਹੁਕਮ ਮੇਰੇ ਆਕਾ, ਜੋ ਹੁਕਮ।
ਹਾਂ, ਸਾਡਾ ਪਿਆਰ ਵੀ ਬੜਾ ਸੀ, ਕੰਮ ਵੀ ਬਹੁਤ ਕਰਿਆ ਸੀ।
ਪਹਿਲਾਂ ਵਾਲੇ ਸਮੇਂ 'ਚ ਤਾਂ ਪਿਆਰ ਹੈਗਾ ਸੀ ਨਾ, ਅੱਜ ਕੱਲ੍ਹ ਹੀ ਪਿਆਰ ਮੁੱਕਿਆ।
ਹਾਂ, ਕਪਾਹ ਨਰਮੇ ਵੀ ਚੁਗੇ ਨੇ, ਮਿਰਚਾਂ ਵੀ ਤੋੜੀਆਂ ਨੇ, ਹੋਰ ਮੱਕੀ
ਹਾਂ। ਅੱਛਾ। ਫਿਰ ਤੂੰ ਆਪਦੀ ਆਪਦੀ ਸੱਸ ਦਾ ਪੂਰਾ ਖਿਆਲ ਰੱਖਦੀ ਸੀ?
ਮੱਕੀ ਵੀ ਰੁੰਗੀ ਹੈ।
ਪਹਿਲਾਂ ਤਾਂ ਚੱਲ ਐਂ ਦੱਸ, ਆਪਦੀ ਸੱਸ ਦਾ ਖਿਆਲ ਰੱਖਦੀ ਸੀ?
ਲੈ ਸੱਸ ਸਾਡਾ ਪਿਆਰ ਵਾਲਾ ਤੀ।
ਅੱਛਾ।
ਆਹ ਤਾਂ ਹੁਣ ਮਾਵਾਂ ਧੀਆਂ ਕਿਹੜਾ ਬੋਲਦੀਆਂ ਨਹੀਂ, ਪਰ ਸਾਰੀਆਂ ਗੱਲਾਂ ਹੁੰਦੀਆਂ ਨੇ ਨਾ।
ਹਾਂ ਹਾਂ, ਐਂ ਤਾਂ ਚੱਲ ਹੁਣ। ਹਾਂ, ਠੀਕ ਹੈ।
ਹਾਂ, ਤੇ ਨਾ ਸਾਡਾ ਦਰਾਣੀ ਜਠਾਣੀ ਦਾ ਸਭ ਦਾ ਪਿਆਰ ਸੀ।
ਆਪਾਂ ਅੱਜ ਕਣਕ ਬੀਜ ਰਹੇ ਆਂਗੇ ਤੇ ਉਹ ਸੀ ਟਰੈਕਟਰ,
ਹੈਲੋ। ਆ ਮੈਨੂੰ ਵੀ ਦਿਖਾ ਦੋ ਬਾਈ।
ਇਹ ਆ ਬੀਜੀ ਜਾਂਦਾ ਹੈਗਾ ਤੇ ਪਿੱਛੇ ਬੰਦਾ ਹੈਗਾ ਆਪਣਾ, ਤੇ ਇੱਧਰ ਆਪਣੀ ਰੇਹੜੀ ਖੜੀ ਹੈਗੀ, ਇਹਦੇ ਵਿੱਚ ਆਪਾਂ ਸਮਾਨ ਲੈ ਕੇ ਆਏ ਸੀਗੇ। ਅੱਜ ਤਾਂ ਹੋਰ ਹੀ ਕੰਮ ਹੋ ਗਿਆ ਸੀਗਾ, ਮੋਟਰਸਾਈਕਲ ਲੈ ਕੇ ਆਇਆ ਸੀ ਕਿਸੇ ਦਾ ਰੇਹੜੀ ਪਿੱਛੇ ਪਾ ਕੇ, ਉਹ ਰਾਹ ਦੇ ਵਿੱਚ ਹੀ ਖੜ ਗਿਆ, ਖਰਾਬ ਹੋ ਗਿਆ। ਫਿਰ ਉਹ ਉਹਨਾਂ ਦਾ ਮੋਟਰਸਾਈਕਲ ਖੜਾ ਕੇ ਆਇਆ ਮਿਸਤਰੀ ਕੋਲ ਸਮਰਾਉਣਾ, ਤੇ ਬਾਅਦ ਚ ਆਹ ਰੇਹੜੀ ਲਿਆਂਦੀ ਹੈਗੀ। ਤੇ ਹੁਣ ਚਾਹ ਪਾਣੀ ਲੈ ਕੇ ਆਇਆ ਸੀਗਾ ਮੈਂ।
ਹੈਲੋ ਗਾਇਸ।
ਬਾਕੀ ਤੁਹਾਨੂੰ ਦਿਖਾਉਣਾ ਤੇ ਜਾ ਕੇ। ਤੇ ਗੁਰਫਤਿਹ ਵੀ ਸਾਡੇ ਨਾਲ ਆਇਆ ਹੈਗਾ।
ਹੈਲੋ ਗਾਇਸ ਕਰੋ।
मैं भुजिया खा रहा हूँ।
ਭੁਜੀਆ ਖਾਣਾ? ਇਹ ਕਹਿੰਦਾ ਮੈਂ ਖੇਤ 'ਚ ਭੁਜੀਆ ਨਾਲ ਚੱਕ ਲਿਆ, ਬਿਸਕੁਟ ਚੱਕ ਲਿਆ, ਕਹਿੰਦਾ ਉੱਥੇ ਜਾ ਕੇ ਖਾਊਂਗਾ, ਕਹਿੰਦਾ ਉੱਥੇ ਬਹੁਤ ਸਵਾਦ ਲੱਗਦਾ ਹੈ। ਖੜੇ ਕਰਚਿਆਂ 'ਚ ਹੀ ਬੀਜ ਦਿਆਂਗੇ, ਇਹਦੇ ਨਾਲ ਵਧੀਆ ਬੀਜੀ ਜਾਂਦੀ ਹੈ ਕਰਚਿਆਂ 'ਚ।